ਲਓ ਬਾਈ, ਰੌਣਕਾਂ ਦੇਖੋ।
ਲੋਕੇਸ਼ਨ ਓਨਲੀ ਬਿਨਾਂ ਅਲਕੋਹਲ ਵਾਸਤੇ ਅਲਾਉਡ ਨਹੀਂ। ਬਰਥਡੇ ਲੋਕੇਸ਼ਨ ਬਣਾਈ ਆ, ਅਲਕੋਹਲ ਦੀ ਐਂਟਰੀ ਮਨਾਹੀ ਉੱਥੇ।
ਬੰਦ। ਓਏ ਮਹਿਫਲਾਂ ਲੱਗ ਗਈਆਂ ਮਿੱਤਰੋ। ਹਾਂ ਬਾਈ ਮੈਂਬਰ ਸਾਹਿਬ, ਚੜ੍ਹਦੀ ਕਲਾ।
ਬਹੁਤ ਵਧੀਆ। ਐ ਨਜ਼ਾਰੇ ਨਜ਼ਾਰੇ।
ਹਜੇ ਆਉਣਗੇ ਤੇਰੇ। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਚੜ੍ਹਦੀ ਕਲਾ ਚੋਂ? ਆਪਾਂ ਚੜ੍ਹਦੀ ਕਲਾ ਚ ਆ। ਸੋ ਬਾਈ, ਅੱਜ ਤਾਂ ਇੰਨੇ ਕੁ ਪ੍ਰੋਗਰਾਮ ਸੀ ਪਿੰਡ ਦੇ ਵਿੱਚ, ਤਿੰਨ ਤੋਂ ਚਾਰ ਪ੍ਰੋਗਰਾਮ, ਤੇ ਸਾਰੇ ਅਟੈਂਡ ਕਰਕੇ, ਸਕੂਲ 'ਚ ਪ੍ਰੋਗਰਾਮ ਕਰਕੇ, ਇੱਧਰ ਗਵਾਂਢ ਅਖੰਡ ਪਾਠ ਸਾਹਿਬ ਉੱਥੇ ਮੱਥਾ ਟੇਕ ਕੇ, ਤੇ ਸ਼ਾਮ ਨੂੰ ਹੈਗੀ ਆ ਜਾਗੋ, ਤੇ ਹੁਣ ਹੈਗਾ ਇੱਕ ਆਪਣੇ ਪਿੰਡ 'ਚੋਂ ਵਿਆਹ। ਤੇ ਹੁਣ ਪਹਿਲਾਂ ਵਿਆਹ ਤੇ ਚੱਲਦੇ ਆ। ਦੋ ਕੰਮ ਮੈਂ ਪਹਿਲਾਂ ਕਰਿਆ, ਵਲੌਗ ਹੁਣ ਸ਼ੁਰੂ ਕੀਤਾ। ਹੁਣ ਪੂਰੇ ਰੈਡੀ ਸਟੈਡੀ ਆ, ਬਸ ਜਾਣ ਦੀ ਤਿਆਰੀ 'ਚ ਆ। ਤੇ ਇੱਧਰ ਉਸਤਾਦ ਜੀ ਵੀ ਰੈਡੀ। ਹਾਂਜੀ ਉਸਤਾਦ ਜੀ।
ਹਾਂਜੀ, ਚਲੋ।
ਕਿਵੇਂ, ਚੜ੍ਹਦੀ ਕਲਾ?
ਹਾਂਜੀ।
ਚੱਲ ਗਏ?
11:30 ਹੋ ਗਏ, ਚੱਲੀਏ।
ਲਓ ਬਈ, 11:30 ਹੋ ਗਏ ਆ। 11 ਵਜੇ ਸਕੂਲ 'ਚੋਂ ਵੀ ਪ੍ਰੋਗਰਾਮ ਸੀਗਾ, ਉੱਥੋਂ ਵੀ ਅਟੈਂਡ ਕਰਕੇ ਸਾਰੇ ਪ੍ਰੋਗਰਾਮ, ਤੇ ਹੁਣ ਆਪਾਂ ਚੱਲਦੇ ਆ ਡੀਐਮ ਪੈਲਸ ਬਾਘਾ ਪੁਰਾਣਾ ਤੇ ਆਜੋ ਵਿਆਹ ਦਿਖਾਉਂਦੇ ਤੇ ਸ਼ਾਮ ਨੂੰ ਦਿਖਾਵਾਂਗੇ ਜਾਗੋ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵਲੌਗ ਪੂਰਾ ਐਂਡ ਹੋਣ ਵਾਲਾ। ਤੇ ਹੁਣ ਆਪਾਂ ਲੇਟ ਆ ਤੇ ਆਜੋ ਫਿਰ ਚੱਲੀਏ ਜਲਦੀ ਜਲਦੀ। ਚੱਲੀਏ ਬਈ?
ਹਾਂਜੀ।
ਤੇ ਡੀਐਮ ਪੈਲਸ 'ਚ ਹੀ ਆ। ਅਸੀਂ ਪਹਿਲਾਂ ਹੀ ਆਉਂਦੇ ਆ, ਲੱਗਦਾ ਜਿਵੇਂ ਲੇਟ ਆ ਹਨਾ। ਵੱਜੇ ਅਜੇ ਪੂਰੇ 12, 12:15 ਹੀ ਆ, 10 ਮਿੰਟਾਂ ਹੀ ਬਾਅਦ ਆ।
ਹਜੇ ਵਿਹਲਾ।
ਤੇ ਆਉਣ ਸਾਰ ਸਨੈਕਸ। ਵੈਸੇ ਮੇਰੇ ਤਾਂ ਖਾਧੇ, ਉਸਤਾਦ ਨੇ ਨਹੀਂ ਖਾਧੇ ਹਨਾ, ਮੈਂ ਤਾਂ ਪਿੰਡ ਖਾ ਆਇਆ ਸੀ। ਹਜੇ ਆਉਣਗੇ ਤੇਰੇ। ਹਾਂ ਵੀ ਚਾਨਾ ਸਾਹਿਬ, ਕਿਵੇਂ?
ਓਕੇ ਬਾਈ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਬਾਈ।
ਲਓ ਬਾਈ, ਲਈ ਜਾਂਦੇ ਆਨੰਦ ਵਿਆਹ 'ਚ, ਨਜ਼ਾਰਾ ਪੂਰਾ ਟਾਈਟ ਆ ਕੰਮ। ਇਹ ਵੀ ਹੁਣ ਮੁੰਡਾ ਬਣਾਉਂਦਾ ਵਲੌਗ। ਚੱਲੀ ਜਾਂਦੇ ਆ?
ਹਾਂ, ਚੱਲੀ ਜਾਂਦੇ ਬਾਈ।
ਚਲੋ ਯਾਰ ਵਧੀਆ ਹਨਾ, ਜਿਵੇਂ ਆਪਦਾ ਸ਼ੌਂਕ ਆ, ਆਪਦਾ ਕੰਮ ਕਰਨਾ ਚਾਹੀਦਾ।
ਆਪਦਾ ਆਰੇ ਦਾ ਕੰਮ ਆ।
ਹਾਂ, ਸਹੀ ਗੱਲ ਆ।
ਆਪਾਂ ਨੂੰ ਕੋਈ ਉਹੋ ਜਿਹਾ ਮਸਲਾ ਨਹੀਂ, ਆਪਾਂ ਨੂੰ ਪੈਸੇ ਕੋਈ।
ਯਾਰ ਮੈਂ ਉਹੀ ਜਾਣਾ, ਮੈਂ ਇੱਕ ਦਿਨ ਵੀਡੀਓ ਪਾਈ ਸੀ ਨਾ ਵੀ ਆਪਾਂ ਫੇਸਬੁੱਕ ਸਾਨੂੰ ਕਿੰਨਾ ਕੁ ਦੇ ਦੂਗਾ, ਯੂਟਿਊਬ ਆਪਾਂ ਨੂੰ ਕਿੰਨੇ ਕੁ ਪੈਸੇ ਦੇ ਦੂਗਾ। ਆਪਾਂ ਕਹਿੰਦੇ ਸ਼ੌਂਕ ਦਾ ਕੰਮ ਵੀ ਆਪਣਾ ਕੰਮ ਆ।
ਬੰਦੇ ਦੇ ਹੱਥਾਂ 'ਚ ਕਲਾ ਹੋਣੀ ਚਾਹੀਦੀ ਹੈ ਯਾਰ।
ਜਿਹੜੀ ਕਲਾ ਉਹ ਵਿਖਾ ਦੇਣੀ ਚਾਹੀਦੀ ਆ।
ਆਪਾਂ ਤਾਂ ਆਪਦੀ ਕਲਾ ਵਿਖਾਉਣ ਨੂੰ ਪੇਜ ਬਣਾਇਆ ਵਾ।
ਬਸ ਆਪਦਾ ਨਾਂ ਦਾ ਨਾਲ ਫੋਟੋ ਪਾਈ ਦੀ। ਕਹਿ ਦੋ ਬਾਈ। ਸਤਿ ਸ਼੍ਰੀ ਅਕਾਲ। ਇਹ ਹੈਗਾ ਜੀ ਠੇਕੇਦਾਰ, ਇਹਨੇ ਪਾਈ ਆਪਣੀ ਕੋਠੀ, ਹੁਣ ਵੀ ਕੋਠੀਆਂ ਤਾਂ ਬਹੁਤ ਪਾਈ ਜਾਂਦਾ ਨਾ, ਚੱਕੇ ਨਾ ਕੰਮ।
ਹਾਂ ਬਾਈ, ਚਾਰ ਕੰਮ ਚੱਲੀ ਜਾਂਦੇ ਬਾਈ।
ਹੈਂ? ਹਾਂ। ਤੇ ਬਾਕੀ ਘੈਂਟ ਆ ਬੰਦਾ, ਵਿਆਹ ਕਰੀ ਜਾਂਦੇ ਇੰਜੋਏ। ਗਿਆਨੀ, ਗਿਆਨੀ ਕਿਵੇਂ?
ਵਧੀਆ ਜੀ।
ਸੈੱਟ?
ਹਾਂਜੀ।
ਇਹ ਮੁੰਡਾ ਬਾਈ ਚੜ੍ਹਦੀ ਕਲਾ ਚ, ਇਹ ਯਾਰ ਆਪਣਾ। ਹੋਰ ਫਿਰ?
ਵਧੀਆ ਜੀ।
ਕਰੀ ਜਾਂਦਾ ਸੈੱਲ ਪੂਰੇ?
ਹਾਂਜੀ।
ਕਰ ਲਾ, ਕਰ ਲਾ, ਸੈੱਲ ਪੂਰੇ ਕਰ ਲਾ। ਹਾਂ। ਇਧਰ ਸਾਡਾ ਯਾਰ ਬੈਠਾ ਕਿੰਦਾ। ਹੋਰ ਬਾਈ ਖੁੱਸੋ ਸਾਹਿਬ, ਕੀ ਹਾਲ ਚਾਲ?
ਜੀ, ਸਤਿ ਸ਼੍ਰੀ ਅਕਾਲ। ਹੋਰ ਬਬਲ ਵੀਰੇ, ਕੀ ਹਾਲ ਹੈ?
ਚੜ੍ਹਦੀ ਕਲਾ। ਤੂੰ ਸੁਣਾ?
ਬਸ ਵਧੀਆ।
ਲਈ ਨਾ ਨਜ਼ਾਰੇ ਵਿਆਹ ਚ?
ਹਾਂ ਹਾਂ, ਬਸ।
ਆਨੰਦ।
ਆਹੀ ਹੈ।
ਆਨੰਦ ਲਓ, ਆਨੰਦ।
ਭੈਣਾਂ ਭਰਾਵਾਂ ਦੀਆਂ ਖੁਸ਼ੀਆਂ 'ਚ ਸ਼ਰੀਕ ਹੁੰਦੇ ਆ।
ਬਸ, ਬਸ।
ਹੋਰ ਠੀਕ ਠਾਕ?
ਹਾਂ, ਵਧੀਆ। ਬਸ ਜ਼ਿੰਦਗੀ 'ਚ ਆਪਾਂ ਅਸੀਂ ਇਹੀ ਗੱਲਾਂ ਕਰਦੇ ਸੀ ਵੀ ਆਨੰਦ ਲਓ ਹਨਾ ਜ਼ਿੰਦਗੀ ਦਾ। ਜਿਹੜਾ ਸਮਾਂ ਮਿਲਿਆ ਉਹਨੂੰ ਇੰਜੋਏ ਕਰੋ।
ਇੰਜੋਏ ਕਰੋ ਜੀ।
ਬਸ। ਤੇ ਆਪਦਾ ਪਿਆਰ ਨਾਲ ਰਹੋ। ਆ ਜਿਹੜੇ ਮਿਲੇ ਆ, ਕਦੇ ਮਿਲਦੇ ਸਬੱਬ ਨਾਲ।
ਹਾਂਜੀ।
ਹੋਰ ਨਵੀਂ ਤਾਜ਼ੀ?
ਬਸ ਠੀਕ ਹੈ, ਕਿਰਪਾ ਹੈ ਪਰਮਾਤਮਾ ਦੀ।
ਕਿਰਪਾ ਜੀ। ਚਾਨਾ ਸਾਹਿਬ ਲੈਂਦਾ ਨਜ਼ਾਰੇ।
ਨਜ਼ਾਰੇ ਬਾਈ।
ਮਿੱਤਰੋ, ਇੱਕ ਵਿਆਹ ਵੇਖ ਲਿਆ, ਚੱਲੀਏ ਵੀ ਉਸਤਾਦ?
ਹਾਂਜੀ, ਚਲੋ।
ਟਾਈਮ ਬਾਈ 5 ਵੱਜ ਗਏ, ਸ਼ਗਨ ਤੇ ਕਾਫੀ ਟਾਈਮ ਲੱਗਦਾ, 5:15 ਹੋ ਗਏ। ਤੇ ਜਾ ਕੇ ਮੈਂ ਵੇਖਣੀ ਆ ਜਾਗੋ, ਤੇ ਹੁਣ ਆਪਾਂ ਚੱਲ ਗਏ। ਬੱਚੇ ਵੀ ਘਰੇ ਆ ਕੇ ਟਿਊਸ਼ਨ ਤੇ ਗਏ ਚਲੇ ਆ। ਓਏ ਮਿੱਤਰ ਪਿਆਰੇ, ਦੁਬਾਰਾ ਹੋ ਗਿਆ ਰੈਡੀ ਤੇ ਹੁਣ ਚੱਲਦੇ ਆ ਜਾਗੋ ਤੇ, ਤੇ ਉੱਥੇ ਯਾਰਾਂ ਨਾਲ ਲਾਉਂਦੇ ਆ ਰੌਣਕਾਂ ਸ਼ੌਣਕਾਂ ਤੇ ਵਿਖਾਉਂਦੇ ਆ ਤੁਹਾਨੂੰ ਅੱਜ ਇੱਕ ਹੋਰ ਜਾਗੋ। ਤੇ ਵੇਖਿਓ ਫਿਰ ਮਾਹੌਲ ਇੱਕ ਨੰਬਰ ਹੋਊਗਾ। ਤੇ ਆਪਾਂ ਹੋ ਗਏ ਰੈਡੀ ਤੇ ਅੱਜ ਆਪਾਂ ਪਾਕਿਸਤਾਨੀ ਸੂਟ ਪਾਇਆ ਤੇ ਨਾਲ ਪਾ ਲਈ ਆ ਜੈਕਟ। ਹੁਣ ਆਪਾਂ ਚੱਲਦੇ ਆ। ਹਾਂ ਬਈ ਉਸਤਾਦ, ਓਕੇ?
ਹਾਂ, ਨਾਲ ਮੁੱਛਾਂ ਵਾਲੀ ਜੁੱਤੀ
ਹਾਂ, ਨਾਲ ਸੱਚ ਅੱਜ ਦੂਜੀ ਜੁੱਤੀ, ਪੀਲੀ ਜੁੱਤੀ, ਪੀਲਾ ਕੁੜਤਾ, ਕਾਲੀ ਆਪਾਂ ਅੱਜ ਦਿਨੇ ਪਾਈ ਸੀ, ਹੁਣ ਪਾ ਲਈ ਇਹ। ਤੇ ਹੁਣ ਆ ਜਾਓ ਫਿਰ ਆਪਾਂ ਚੱਲੀਏ। ਲਓ ਬਾਈ, ਰੌਣਕਾਂ ਦੇਖੋ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਬਾਈ, ਚੜ੍ਹਦੀ ਕਲਾ?
ਵਧੀਆ, ਠੀਕ ਹੈ ਵੀਰੇ।
ਹੋਰ ਨਵੀਂ ਤਾਜ਼ੀ?
ਬਸ ਕਿਰਪਾ ਮਾਲਕ ਦੀ, ਵਧੀਆ।
ਚੜ੍ਹਦੀ ਕਲਾ ਬਾਈ। ਹੋਰ ਕਰੀ ਜਾਂਦੇ ਵਿਆਹ ਇੰਜੋਏ?
ਹਾਂਜੀ, ਹਾਂਜੀ, ਬਸ।
ਬਾਈ ਨਾਲ ਅੱਜ ਦੋ ਵਾਰੀ ਵਿਆਹ ਵੇਖ ਲਿਆ ਤੇ ਬਾਕੀ ਵੀਰ ਬਾਹਰੋਂ ਆਇਆ, ਮਿਲਿਆ ਤੇ ਪਿਆਰ ਮੁਹੱਬਤ ਮਿਲਦਾ। ਧੰਨਵਾਦ ਬਾਈ। ਹੋਰ ਨਵੀਂ ਤਾਜ਼ੀ?
ਬਸ ਵਧੀਆ।
ਚੜ੍ਹਦੀ ਕਲਾ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਏ? ਚੜ੍ਹਦੀ ਕਲਾ। ਗਗਨਾ ਕਿੱਥੇ ਆ?
ਉਹ ਲੈਣ ਗਏ।
ਹਾਂ ਹਾਂ, ਉਹ ਵਿੱਚ ਉੱਪਰ ਵੀ ਸਾਡੇ ਛਕੀ ਜਾਂਦੇ ਆ। ਇਧਰ ਪੰਜਾਬੀ ਮੁਸਾਫਰ ਵੀ ਖੜਾ। ਕੀ ਹਾਲ ਆ ਬਾਈ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਵਧੀਆ, ਚੜ੍ਹਦੀ ਕਲਾ ਐਨ।
ਚਲੋ, ਚੜ੍ਹਦੀ ਕਲਾ ਚਾਹੀਦੀ ਆ।
ਛਕੋ ਪਕੌੜੇ।
ਹਾਂ, ਬਸ ਕਰਨੇ ਆ। ਪਿੰਦਰ ਕਿਵੇਂ ਆ?
ਓਕੇ ਬਈ, ਓਕੇ।
ਹੋਰ ਬਾਈ?
ਵਧੀਆ ਜੀ, ਵਧੀਆ, ਠੀਕ ਠਾਕ।
ਲਓ ਬਈ, ਇਧਰ ਮੱਲੀ ਸਾਹਿਬ, ਲੈਨੇ ਅਸੀਂ ਆਨੰਦ ਪਕੌੜਿਆਂ ਦਾ। ਵੈਸੇ ਤਾਂ ਅੱਜ ਸਵੇਰ ਦੇ ਚੱਲੀ ਜਾਂਦੇ ਆ, ਪਰ ਚਲੋ ਕਰ ਲੈ ਹਜਮ। ਓਏ ਮਹਿਫਲਾਂ ਲੱਗ ਗਈਆਂ ਮਿੱਤਰੋ। ਹਾਂ ਬਾਈ ਮੈਂਬਰ ਸਾਹਿਬ, ਚੜ੍ਹਦੀ ਕਲਾ।
ਬਹੁਤ ਵਧੀਆ। ਐ ਨਜ਼ਾਰੇ ਨਜ਼ਾਰੇ।
ਲਓ ਬਈ। ਐਦਾਂ ਬੋਲਣਾ ਪੈਂਦਾ ਕਿ ਨਹੀਂ?
ਚਰਗੀਆਂ ਮਾਰਤੀਆਂ, ਮਾਰਤੀਆਂ, ਚੱਕਤੀਆਂ।
ਚਰਗੀਆਂ। ਮੈਂ
ਵੇਲਾ ਸਾਈਡ
ਮੁੱਛਾਂ, ਮੁੱਛਾਂ। ਲੱਗਣਾ ਕਿਵੇਂ? ਓਕੇ ਰਿਪੋਰਟਾਂ?
ਜਮਾਂ ਓਕੇ ਬਈ।
ਲਓ ਬਈ, ਖਾਣਾ ਪੀਣਾ ਖਾ ਲਿਆ ਤੇ ਹੁਣ ਮੈਂ ਤਾਂ ਚੱਲਦਾ। ਤੇ ਤੂੰ ਹਜੇ ਲਾਏਂਗਾ ਟਾਈਮ?
ਬਸ 15-20 ਮਿੰਟ ਹੋਰ।
ਬਾਕੀ ਵੇਹਣੇ ਆ।
ਹੋਰ
ਮੈਂ ਸਾਈਕਲਿੰਗ ਤੇ ਜਾਣਾ ਯਾਰ ਤੜਕੇ।
ਇਹ ਸਾਈਕਲਿੰਗ ਕਰਦਾ ਬਾਈ, ਪੱਕਾ ਬੰਦਾ ਸਾਡਾ ਫਿੱਟ ਹੋ ਗਿਆ ਅੱਗੇ ਨਾਲੋਂ। ਵੈਸੇ ਪਹਿਲਾਂ ਹੀ ਫਿੱਟ ਆ, ਹੁਣ ਜ਼ਿਆਦਾ ਫਿੱਟ ਹੋ ਗਿਆ। ਬਾਕੀ ਹਾਂ।
ਅੱਜ ਆਪਾਂ 51 ਕਿਲੋਮੀਟਰ ਦੀ ਰਾਈਡ ਲਾਈ।
ਹੈਂ? 51 ਕਿਲੋਮੀਟਰ? ਇੱਕ ਟਾਈਮ 'ਚ ਹੀ?
ਹਾਂ।
ਸਹੀ ਹੈ ਫਿਰ। ਇਹ ਸਾਡਾ ਬਾਈ ਆ ਗਿਆ ਜਸਵਿੰਦਰ ਵੀ।
ਨਵੇਂ ਵਿਚਾਰ।
ਸਤਿ ਸ੍ਰੀ ਅਕਾਲ ਜੀ।
ਬਾਈ ਨੇ ਕੋਠੀ ਬਹੁਤ ਸੋਹਣੀ ਬਣਾਈ ਆ।
ਘੈਂਟ ਆ।
ਕਿਸੇ ਨੇ ਸ਼ੂਟ ਕਰਨਾ ਹੋਵੇ ਤੇ ਬਾਈ ਨਾਲ ਸੰਪਰਕ ਕਰੋ।
ਸੰਪਰਕ ਕਰ ਸਕਦਾ।
ਉਹ ਕਰਦੇ ਆ ਕਿਸੇ ਦਿਨ ਨਾ ਇਹਦੀ ਸਪੈਸ਼ਲ ਕਰਦੇ ਆ ਆਪਾਂ ਪੋਡਕਾਸਟ ਸਪੈਸ਼ਲ।
ਹਾਂ, ਮੈਂ ਤੇ ਬਾਈ ਭਾਊ ਬੈਠ ਕੇ ਕਿਸੇ ਸਪੈਸ਼ਲ।
ਹਾਂ, ਸਪੈਸ਼ਲ।
ਸਪੈਸ਼ਲ
ਸਪੈਸ਼ਲ ਬਣਾਵਾਂਗੇ ਤੇ ਉਹ ਥੋੜਾ ਜਿਹਾ ਉਹਦੇ ਚੋਂ ਚਲੋ।
ਨਾਲ ਸਾਡੇ ਬਰਾੜ ਸਾਹਿਬ ਤੇ ਹਾਂ, ਉਹ ਨਹੀਂ, ਚਾਹ ਪਾਣੀ ਦਾ ਪ੍ਰੋਗਰਾਮ ਕਰਾਂਗੇ, ਦਿਨੇ ਬੈਠਾਂਗੇ।
ਹਾਂ, ਇਹ ਤਾਂ ਬੈਠਣਗੇ।
ਬਰਥਡੇ ਲੋਕੇਸ਼ਨ ਓਨਲੀ, ਬਿਨਾਂ ਅਲਕੋਹਲ ਉੱਥੇ ਅਲਾਉਡ ਨਹੀਂ। ਬਰਥਡੇ ਲੋਕੇਸ਼ਨ ਬਣਾਈ ਆ, ਅਲਕੋਹਲ ਦੀ ਐਂਟਰੀ ਮਨਾਹੀ ਉੱਥੇ।
ਬੰਦ ਆ, ਬੰਦ ਆ, ਬੰਦ ਆ, ਬੰਦ ਆ। ਹੋਰ ਜਾਣਾ ਫਿਰ?
ਮੈਂ ਕਹਿਣਾ ਨਹੀਂ, ਬਹਿਨੇ ਆ ਜੀ।
ਹਜੇ ਬਹਿਣਾ? ਮੈਂ ਚੱਲਦਾ ਫਿਰ।
ਚੱਲ ਠੀਕ ਹੈ।
ਓਕੇ ਫਿਰ, ਲਵ you ਹੈ।
ਲਵ you,
love you ਬਾਈ ਤੁਹਾਨੂੰ ਸਾਰਿਆਂ ਨੂੰ। ਹੁਣ ਵਲੌਗ ਤੁਸੀਂ ਬਸ ਇੱਥੇ ਐਂਡ ਹੀ ਸਮਝੋ।
ਐਂਡ।
ਹੁਣ ਮੈਂ ਚੱਲਿਆ ਘਰ ਨੂੰ ਤੇ ਮਿਲਦੇ ਆ ਫਿਰ, ਹੈਂ।
ਮਿਲਦੇ ਆ ਕੱਲ ਨੂੰ।
ਕੱਲ ਨੂੰ, ਕੱਲ ਨੂੰ ਵਿਖਾਵਾਂਗੇ ਤੁਹਾਨੂੰ ਪਾਰਟੀ। ਅੱਜ ਜਾਗੋ ਸੀਗੀ। ਬਾਕੀ ਹੁਣ ਟਾਈਮ ਕਾਫੀ ਹੋ ਗਿਆ, ਸਵੇਰੇ ਗੁਰੂ ਘਰ ਵੀ ਜਾਣਾ। ਹੁਣ ਆਪਾਂ ਚੱਲਦੇ ਆ। ਸਾਰਿਆਂ ਨੂੰ ਲਵ you by.
ਠੀਕ ਆ ਬਾਈ, ਗੁਰੂ ਘਰ ਆਪਾਂ ਮਿਲਾਂਗੇ ਸਵੇਰੇ।
Okay, bye.